ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਉਮੀਦ ਕਰਦੇ ਆ ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਚੈਨਲ ਤੇ ਨਵੇਂ ਹੋ, ਭੁੱਲਿਓ ਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅੱਜ ਆਪ ਜੀ ਦੇ ਨਾਲ ਬਲੌਗ ਸ਼ੇਅਰ ਕਰਾਂਗੇ ਸਿੱਖ ਕੌਮ ਦੇ ਪਹਿਲੇ ਸ਼ਹੀਦ, ਸ਼ਹੀਦਾਂ ਦੇ ਸਰਤਾਜ, ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਵਲੌਗ। ਬਣੇ ਰਹੋ ਚੈਨਲ ਦੇ ਨਾਲ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਦੁਨੀਆ ਦਾ, ਮਾਲਕ ਦੁਨੀਆ ਦਾ, ਮਾਲਕ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਤਿੰਨ ਲੋਕ ਦਾ, ਮਾਲਕ ਤਿੰਨ ਲੋਕ ਦਾ, ਮਾਲਕ ਤਿੰਨ ਲੋਕ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਤਿੰਨ ਲੋਕ ਦਾ। 1606 ਈਸਵੀ, ਧੰਨ ਧੰਨ ਛੇਵੇਂ ਪਾਤਸ਼ਾਹ ਦਲ ਭੰਜਨ ਗੁਰ ਸੂਰਮਾ ਬੜ ਯੋਧਾ ਬਹੁ ਪਰਉਪਕਾਰੀ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿਰਜਣਹਾਰ ਸਤਿਗੁਰੂ ਛੇਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਜੋ ਕਿ ਸਿੱਖ ਕੌਮ ਦੇ ਛੇਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਛੇਵੇਂ ਵਾਰਸ ਬਣਦੇ ਹਨ। ਗੁਰਤਾ ਗੱਦੀ ਦੇ ਉੱਪਰ ਬੈਠੇ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਉੱਤਰਾਧਿਕਾਰੀ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ, ਪੁੱਤਰ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਸ਼ਹੀਦੀ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਹੋਣ ਤੋਂ ਪਹਿਲਾਂ ਗੁਰਤਾ ਗੱਦੀ ਦੇ ਵਾਰਸ ਬਣੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸੁਪੁੱਤਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ Lahore ਸ਼ਹਿਰ ਸ਼ਹੀਦੀ ਦੇਣ ਦੇ ਲਈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ Sri Amritsar Sahib ਦੀ ਧਰਤੀ ਤੋਂ ਚੱਲੇ, Lahore ਸ਼ਹਿਰ ਪਹੁੰਚੇ, ਜਿੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਚੰਦੂ ਦੀ ਹਵੇਲੀ ਦੇ ਵਿੱਚ ਰੱਖਿਆ ਗਿਆ। ਜਹਾਂਗੀਰ ਉਸ ਸਮੇਂ ਦਾ ਮੁਗਲੀਆ ਸਲਤਨਤ ਦਾ ਬਾਦਸ਼ਾਹ ਚੰਦੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੂੰ ਚੰਦੂ ਦੇ ਕਹਿਣ ਤੇ ਜੋ ਜਹਾਂਗੀਰ ਬਾਦਸ਼ਾਹ ਸੀ, ਉਸਨੇ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਨੂੰ 1606 ਈਸਵੀ ਨੂੰ ਤੱਤੀ ਲੋਅ ਤੱਤੀ ਤਵੀ ਦੇ ਉੱਪਰ ਬਿਠਾਇਆ। ਤਵੀ ਦੇ ਉੱਪਰ ਬਿਠਾ ਕੇ ਸੀਸ ਦੇ ਵਿੱਚ ਗਰਮ ਰੇਤ ਪਾਈ, ਤਵੀ ਦੇ ਹੇਠਾਂ ਅੱਗ ਮਚਾਈ ਗਈ। ਉੱਪਰ ਸਤਿਗੁਰੂ ਮਹਾਰਾਜ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਚੌਂਕੜਾ ਲਾ ਕੇ ਉਸ ਅਕਾਲ ਪੁਰਖ ਦਾ ਆਰਾਧਨਾ ਕਰਦੇ ਹਨ, ਸਿਮਰਨ ਭਜਨ ਬੰਦਗੀ ਕਰਦੇ ਹਨ। ਤੱਤੀ ਤਵੀ ਤੇ ਬੈਠਾ ਸ਼ਾਂਤ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ। ਤਵੀ ਤੱਤੀ ਜਹਾਂਗੀਰ ਤੱਤਾ, ਚੰਦੂ ਵੀ ਤਪਦਾ ਹੈ, ਲੋਅ ਵੀ ਤਪਦੀ ਹੈ, ਰੇਤ ਵੀ ਤਪਦੀ ਹੈ, ਰੇਤ ਪਾਉਣ ਵਾਲੇ ਵੀ ਤਪਦੇ ਹਨ। ਜੋ ਬਾਹਰ ਦਾ ਜੋ ਕੁਦਰਤ ਦਾ ਮੌਸਮ ਹੈ ਉਹ ਵੀ ਤਪਦਾ ਹੈ, ਪਰ ਤਵੀ ਦੇ ਉੱਤੇ ਬੈਠਾ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪੰਜਵਾਂ ਵਾਰਸ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਠੰਡੇ ਹਨ। ਤੇਰਾ ਭਾਣਾ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਉੱਥੇ ਪਹੁੰਚਦੇ ਨੇ ਸੂਫੀ ਫਕੀਰ ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਰੱਖੀ ਸੀ, ਸਾਈਂ ਮੀਆਂ ਮੀਰ ਜੀ। ਕਹਿੰਦੇ ਸਤਿਗੁਰੂ ਆਪ ਜੀ ਸਭ ਜਾਣੀ ਜਾਣ ਹੋ, ਇਸ ਤਰ੍ਹਾਂ ਆਪ ਜੀ ਤਵੀ ਦੇ ਉੱਪਰ ਬੈਠੇ ਹੋ, ਸ਼ਾਂਤਮਈ ਬੈਠੇ ਹੋ, ਕੋਈ ਕਲਾ ਵਰਤਾਓ। ਤਾਂ ਸਤਿਗੁਰੂ ਮਹਾਰਾਜ ਕਹਿੰਦੇ, ਨਹੀਂ ਸਾਈਂ ਜੀ, ਉਸ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਤੇਰਾ ਭਾਣਾ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਹੁਣ ਕਲਾ ਨਹੀਂ ਵਰਤੇਗੀ, ਹੁਣ ਸ਼ਹੀਦੀ ਹੋਵੇਗੀ, ਸ਼ਹਾਦਤ ਹੋਵੇਗੀ। ਇਸ ਸ਼ਹੀਦੀ ਤੋਂ, ਇਸ ਸ਼ਹਾਦਤ ਤੋਂ ਬਾਅਦ ਜੋ ਹਰਗੋਬਿੰਦ ਦੀ ਤਲਵਾਰ ਚੱਲੇਗੀ, ਉਸ ਨੂੰ ਕੋਈ ਰੋਕ ਨਹੀਂ ਪਾਵੇਗਾ। Lahore ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹੀਦੀ ਹੁੰਦੀ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਦੇ ਸੀਸ ਦੇ ਉੱਪਰ ਗਰਮ ਰੇਤ ਪਾਈ ਗਈ। ਸਤਿਗੁਰੂ ਤਵੀ ਦੇ ਉੱਪਰ ਬੈਠੇ ਹਨ, ਤਵੀ ਦੇ ਹੇਠਾਂ ਅੱਗ ਮੱਚ ਰਹੀ ਹੈ। ਸਤਿਗੁਰੂ ਮਹਾਰਾਜ ਦਾ ਜੋ ਪਾਵਨ ਸਰੀਰ ਹੈ, ਉਸ ਦਾ ਜੋ ਮਾਸ ਹੈ ਉਹ ਉਧੜ ਗਿਆ ਹੈ ਸੇਕ ਦੇ ਨਾਲ। ਸਤਿਗੁਰੂ ਮਹਾਰਾਜ ਨੂੰ ਤਵੀ ਦੇ ਉੱਪਰੋਂ ਉਠਾਇਆ ਗਿਆ, ਵਾਪਸ ਚੰਦੂ ਦੀ ਹਵੇਲੀ ਆਏ ਸਤਿਗੁਰੂ ਮਹਾਰਾਜ। ਚੰਦੂ ਦੀ ਜੋ ਨੂੰਹ ਰਾਣੀ ਸੀ, ਉਹ ਸਿੱਖਾਂ ਦੇ ਘਰ ਦੀ ਕੁੜੀ ਸੀ ਤੇ ਸਤਿਗੁਰੂ ਮਹਾਰਾਜ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਦੁਖੀ ਹੋ ਰਹੀ ਸੀ ਕਿ ਆਪਦੇ ਘਰਦਿਆਂ ਨੂੰ, ਚੰਦੂ ਨੂੰ, ਹੋਰ ਸਭ ਨੂੰ, ਪਰਿਵਾਰਕ ਮੈਂਬਰਾਂ ਨੂੰ ਸਮਝਾ ਰਹੀ ਹੈ ਕਿ ਇਸ ਤਰ੍ਹਾਂ ਨਾ ਕਰੋ, ਪਰ ਉਸ ਦੀ ਕੋਈ ਨਹੀਂ ਸੁਣਦਾ। ਤੇ ਸਤਿਗੁਰੂ ਮਹਾਰਾਜ ਦੇ ਲਈ ਚੰਦੂ ਦੀ ਨੂੰਹ ਰਾਣੀ ਠੰਡੇ ਮਿੱਠੇ ਜਲ ਦੀ ਛਬੀਲ ਲੈ ਕੇ ਆਉਂਦੀ ਹੈ। ਉਹ ਛਬੀਲ ਜੋ ਅਸੀਂ ਅਕਸਰ ਸਤਿਗੁਰੂ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਦੇ ਉੱਪਰ ਆਮ ਲੱਗਦੀਆਂ ਵੇਖਦੇ ਹਾਂ, ਛਕਦੇ ਵੀ ਹਾਂ, ਲਗਾਉਂਦੇ ਵੀ ਹਾਂ। ਉਹ ਛਬੀਲ ਪਹਿਲੀ ਵਾਰ ਜੋ ਲੈ ਕੇ ਆਈ ਸੀ, ਉਹ ਚੰਦੂ ਦੀ ਨੂੰਹ ਰਾਣੀ ਸੀ। ਤੇ ਸਤਿਗੁਰੂ ਮਹਾਰਾਜ ਕਹਿੰਦੇ, ਧੀ ਰਾਣੀ, ਤੇਰੀ ਸੇਵਾ ਸਫਲ ਹੈ, ਪਰ ਅਸੀਂ ਪ੍ਰਣ ਕੀਤਾ ਹੈ ਚੰਦੂ ਦੇ ਘਰ ਦਾ ਨਾ ਕੁਝ ਖਾਣਾ ਹੈ ਤੇ ਨਾ ਕੁਝ ਪੀਣਾ ਹੈ। ਤੇਰੀ ਸੇਵਾ ਸਫਲ ਹੈ, ਤੇਰੀ ਸੇਵਾ ਸਫਲ ਹੈ ਤੇ ਤੇਰੀ ਸੇਵਾ ਤੋਂ ਅਸੀਂ ਇੰਨੇ ਖੁਸ਼ ਹਾਂ, ਪ੍ਰਸੰਨ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜੋ ਸਿੱਖ ਹੋਣਗੇ, ਉਹ ਤੇਰੀ ਸੇਵਾ ਜੋ ਤੂੰ ਛਬੀਲ ਠੰਡੇ ਜਲ ਦੀ ਲੈ ਕੇ ਆਈ ਹੈ, ਠੰਡੇ ਮਿੱਠੇ ਜਲ ਦੀ, ਇਹ ਆਮ ਸਿੱਖ ਆਉਣ ਵਾਲੇ ਸਮਿਆਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਵਰਤਾਇਆ ਕਰਨਗੇ, ਛਬੀਲਾਂ ਦੇ ਲੰਗਰ ਲੱਗਿਆ ਕਰਨਗੇ, ਜੋ ਆਪ ਜੀ ਅਕਸਰ ਇਹਨਾਂ ਦਿਨਾਂ ਦੇ ਵਿੱਚ ਜਦੋਂ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਹੁੰਦਾ ਹੈ, ਆਮ ਵੇਖਦੇ ਹਾਂ ਲੱਗੀਆਂ ਹੋਈਆਂ, ਲਗਾਉਂਦੇ ਵੀ ਹਾਂ, ਛਕਦੇ ਵੀ ਹਾਂ। ਇਸ ਦੀ ਜੋ ਸ਼ੁਰੂਆਤ ਸੀ ਉਹ ਚੰਦੂ ਦੀ ਨੂੰਹ ਰਾਣੀ ਨੇ ਕੀਤੀ ਸੀ। ਠੰਡੇ ਮਿੱਠੇ ਜਲ ਦੀ ਛਬੀਲ ਬਣਾ ਕੇ ਲੈ ਕੇ ਆਈ ਸੀ ਚੰਦੂ ਦੀ ਨੂੰਹ ਰਾਣੀ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਲਈ। ਗੁਰੂ ਅਰਜਨ ਸਾਹਿਬ ਮਹਾਰਾਜ ਜਦੋਂ ਰਾਵੀ ਦਰਿਆ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਗਏ ਨਾ, ਤਾਂ ਸਤਿਗੁਰੂ ਮਹਾਰਾਜ ਫਿਰ ਬਾਹਰ ਨਾ ਆਏ ਉਸ ਰਾਵੀ ਦਰਿਆ ਦੇ ਵਿੱਚੋਂ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਸੂਰਜ ਕਿਰਨ ਮਿਲੈ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਉਹ ਜੋਤ ਗੁਰੂ ਅਰਜਨ ਸਾਹਿਬ ਮਹਾਰਾਜ ਆਪਣੇ ਨਿਜ ਘਰ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਜਾ ਪਹੁੰਚੇ। ਸੱਚਖੰਡ ਵਿਖੇ ਅਕਾਲ ਪੁਰਖ ਖੁਦ ਖੁਦਾ ਪਰਮੇਸ਼ਰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਅਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਜੋ ਜੋਤ ਸੀ ਉਹ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਵਿੱਚ ਸਮਾ ਗਈ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵਡ ਯੋਧਾ ਬਹੁ ਪਰਉਪਕਾਰੀ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਿੱਖ ਕੌਮ ਛੇਵੇਂ ਗੁਰੂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ।
ਕੌਮ ਦੇ
ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਸ਼ਹੀਦੀ ਗੁਰਪੁਰਬ ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਨੂੰ ਕੋਟਨ ਕੋਟਨ ਵਾਰ ਰੋਮ ਰੋਮ ਤੋਂ ਸਤਿਗੁਰੂ ਮਹਾਰਾਜ ਜੀਆਂ ਨੂੰ ਸਤਿਗੁਰੂ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਨਮਸਕਾਰ ਹੈ। ਕੋਟਨ ਕੋਟਨ ਵਾਰ ਵਾਰੰਵਾਰ ਪ੍ਰਣਾਮ ਹੈ ਕੌਮ ਦੇ ਉਹਨਾਂ ਸ਼ਹੀਦਾਂ ਨੂੰ, ਉਹਨਾਂ ਬਾਬਿਆਂ ਨੂੰ, ਸਿੱਖ ਕੌਮ ਦੇ ਪਹਿਲੇ ਸ਼ਹੀਦ, ਸ਼ਹੀਦਾਂ ਦੇ ਸਰਤਾਜ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ। ਜਦੋਂ ਚੰਦੂ ਦੀ ਨੂੰਹ ਰਾਣੀ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਲਈ ਠੰਡੇ ਮਿੱਠੇ ਜਲ ਦੀ ਛਬੀਲ ਲੈ ਕੇ ਆਈ, ਦੱਸਿਆ ਕਿ ਮੈਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਬਹੁਤ ਸਮਝਾਇਆ ਕਿ ਆਪ ਜੀ ਸਤਿਗੁਰੂ ਮਹਾਰਾਜ ਨਾਲ ਇਸ ਤਰ੍ਹਾਂ ਨਾ ਕਰੋ, ਪਰ ਮੇਰੀ ਕੋਈ ਨਹੀਂ ਸੁਣਦਾ। ਸਤਿਗੁਰੂ ਮਹਾਰਾਜ ਮੇਰੀ ਹੁਣ ਇੱਕ ਦਿਲੀ ਇੱਛਾ ਹੈ, ਮੇਰਾ ਇੱਥੇ ਰਹਿਣ ਨੂੰ ਹੁਣ ਦਿਲ ਨਹੀਂ ਕਰਦਾ। ਆਪ ਜੀ ਅਗਰ ਮੇਰੀ ਸੇਵਾ ਤੋਂ ਇੰਨੇ ਖੁਸ਼ ਹੋ, ਪ੍ਰਸੰਨ ਹੋ, ਤੁਠੇ ਹੋ ਸਤਿਗੁਰੂ ਮਹਾਰਾਜ ਗੁਰੂ ਅਰਜਨ ਸਾਹਿਬ ਮਹਾਰਾਜ, ਕਿਰਪਾ ਕਰੋ, ਮੇਰਾ ਇੱਥੇ ਰਹਿਣ ਨੂੰ ਦਿਲ ਨਹੀਂ ਕਰਦਾ। ਆਪ ਜੀ ਜਦੋਂ ਸੱਚਖੰਡ ਜਾਵੋਗੇ ਨਾ, ਮੈਨੂੰ ਆਪਦੇ ਨਾਲ ਹੀ ਲੈ ਕੇ ਜਾਇਓ। ਇਹ ਚੰਦੂ ਦੀ ਨੂੰਹ ਰਾਣੀ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਅਰਜ਼ੋਈ ਅਰਦਾਸ ਬੇਨਤੀ ਪੁਕਾਰ ਕਰਦੀ ਹੈ। ਜਦ ਸੱਚਖੰਡ ਜਾਵੋਗੇ ਮੈਨੂੰ ਵੀ ਨਾਲ ਹੀ ਲੈ ਕੇ ਜਾਇਓ। ਜਦ ਸੱਚਖੰਡ ਜਾਵੋਗੇ ਮੈਨੂੰ ਵੀ ਨਾਲ ਹੀ ਲੈ ਕੇ ਜਾਇਓ। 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 ਜਦ ਸੱਚਖੰਡ ਜਾਵੋਗੇ ਮੈਨੂੰ ਵੀ ਨਾਲ ਹੀ ਲੈ ਕੇ ਜਾਇਓ। ਜਦ ਸੱਚਖੰਡ ਜਾਵੋਗੇ ਮੈਨੂੰ ਵੀ ਨਾਲ ਹੀ ਲੈ ਕੇ ਜਾਇਓ। ਵਲੌਗ ਨੂੰ ਜੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਖਤਮ ਕਰਦੇ ਹਾਂ। ਭੁੱਲਿਓ ਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ।